ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ।
ਬੰਟੀ ਤਾਂ ਤੁਰਿਆ ਆਉਂਦਾ। ਬੰਟੀ, ਤੂੰ ਇੱਥੇ? ਮੈਂ ਤੇਰੇ ਘਰ ਚੱਲੀ ਸੀ।
ਕਿਉਂ, ਤੈਂ ਮੇਰੇ ਘਰੇ ਕੀ ਕਰਨਾਗਾ? ਨਾਲੇ ਮੰਮੀ ਤਾਂ ਹੈ ਨਹੀਂ ਘਰੇ, ਮੰਮੀ ਤਾਂ ਭੂਆ ਕੋਲੇ ਗਈ ਹੋਈ ਹੈਗੀ।
ਓਹੋ, ਮੈਂ ਤੇਰੀ ਮੰਮੀ ਤੋਂ ਕੀ ਲੈਣਾ ਹੈ? ਮੈਂ ਤਾਂ ਕਮਲਿਆ ਤੈਨੂੰ ਮਿਲਣ ਆਈ ਆ।
ਉਹ ਤੈਂ ਮੈਨੂੰ ਮਿਲਣ ਨੂੰ ਕੀ ਕਰਨਾ? ਨਾਲੇ ਤੂੰ ਜੇਲ੍ਹ ਚੋਂ ਕਦੋਂ ਆਈ ਹੈਗੀ?
ਤੂੰ ਤਾਂ ਜਮੀ ਕਮਲੀਆਂ ਗੱਲਾਂ ਕਰਨ ਲੱਗ ਜਾਣਾ। ਬੰਟੀ, ਤੂੰ ਕੀ ਸੋਚਦਾ ਸੀ, ਬਸ ਮੈਂ ਸਾਰੀ ਜ਼ਿੰਦਗੀ ਜੇਲ੍ਹ 'ਚ ਹੀ ਸੜੀ ਜਾਊਂਗੀ? ਤੂੰ ਵੀ ਬੁੱਧੂ ਐ। ਉਹ ਮੇਰੇ ਬਥੇਰੇ ਰਿਸ਼ਤੇਦਾਰ ਨੇ, ਉਹਨਾਂ ਨੇ ਮੇਰੀ ਜ਼ਮਾਨਤ ਕਰਵਾ ਲਈ। ਨਾਲੇ ਤੈਨੂੰ ਪਤਾ ਨਾ, ਮੇਰੀ ਤਾਂ ਦੂਰ ਦੂਰ ਤੱਕ ਪਹੁੰਚ ਐ।
ਓਏ ਅਮਨੋਂ ਤਾਂ ਮੈਨੂੰ ਪਤਾ ਹੀ ਹੈਗਾ, ਨਾਲੇ ਸਾਰਾ ਪਿੰਡ ਜਾਣਦਾਗਾ ਤੇਰੀ ਕਿੱਥੇ ਕਿੱਥੇ ਤੱਕ ਪਹੁੰਚ ਹੈਗੀ।
ਚੱਲ, ਐਨਾ ਤਾਂ ਤੂੰ ਵਧੀਆ ਸਮਝਦਾਰ ਆ ਕਿ ਤੈਨੂੰ ਵੀ ਪਤਾ ਵੀ ਮੇਰੀ ਕਿੱਥੋਂ ਕਿੱਥੋਂ ਤੱਕ ਪਹੁੰਚ ਐ, ਪਰ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਵੀ ਮਿਲਣ ਕਿਸ ਲਈ ਆਉਣਾ ਸੀ? ਇਹ ਤਾਂ ਤੈਨੂੰ ਵੀ ਪਤਾ ਵੀ ਤੈਨੂੰ ਕਿਵੇਂ ਮਿਲਣ ਆਉਣੀ ਆ।
ਉਹ ਪਰ ਮੈਂ ਤੈਨੂੰ ਹੁਣ ਨਹੀਂ ਮਿਲ ਸਕਦਾ, ਨਾਲੇ ਮੈਂ ਤੈਨੂੰ ਬਾਰ-ਬਾਰ ਦੱਸੀ ਜਾਂਦਾ ਵੀ ਬੇਬੇ ਘਰ ਨਹੀਂ ਹੈਗੀ, ਘਰ ਨਹੀਂ ਹੈਗੀ, ਮੇਰੇ ਘਰੇ ਨਹੀਂ ਜਾਣਾ ਨਾਲੇ ਤੈਂ।
ਬੰਟੀ, ਆਹ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ? ਮੈਂ ਭਲਾ ਤਾਈ ਤੋਂ ਕੀ ਲੈਣਾ, ਮੈਂ ਤਾਂ ਤੈਨੂੰ ਮਿਲਣ ਆਈ ਆ। ਨਾਲੇ ਪਹਿਲਾਂ ਤਾਂ ਤੂੰ ਇਹੋ ਜਿਹੀ ਕਦੇ ਨਹੀਂ ਕੋਈ ਗੱਲ ਕੀਤੀ, ਆ ਹੁਣ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਤੂੰ?
ਤੈਂ ਮਿਲ ਲੈਣਾ ਮੈਨੂੰ ਹੁਣ, ਆਪਦਾ ਤੁਰਦੀ ਬਣਾਉਣਾ।
ਬੰਟੀ, ਮੇਰੀ ਗੱਲ ਸੁਣ, ਤੂੰ ਐ ਨਹੀਂ ਕਰ ਸਕਦਾ। ਆ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ?
ਉਹ ਯਾਰ ਪਰੇ ਹੋ, ਮੈਨੂੰ ਹੋਰ ਵੀ ਕੰਮ ਬਥੇਰੇ ਨੇ, ਮੈਂ ਤੇਰੇ ਜੋਗਰ ਹੀ ਨਹੀਂ ਹੈਗਾ।
ਆਹ ਬੰਟੀ ਨੂੰ ਕੀ ਹੋ ਗਿਆ? ਪਹਿਲਾਂ ਤਾਂ ਇਹੋ ਜਿਹਾ ਵਿਵਹਾਰ ਮੇਰੇ ਨਾਲ ਕਦੇ ਨਹੀਂ ਕੀਤਾ ਇਹਨੇ। ਇਹਨੂੰ ਕੀ ਹੋ ਗਿਆ? ਇਹਨੂੰ ਤਾਂ ਮਿਲਣ ਦੀ ਇੰਨੀ ਕਾਹਲੀ ਰਹਿੰਦੀ ਸੀ, ਫਰਿੱਜ ਇੱਕਦਮ ਇਹਨੇ ਮੇਰਾ ਹੱਥ ਕਿਵੇਂ ਚਲਾ ਕੇ ਮਾਰਿਆ? ਚੱਲ ਕੋਈ ਨਾ, ਇਹਨੂੰ ਮਿਲ ਕੇ ਪੁੱਛ ਕੇ ਤਾਂ ਰਹੂੰਗੀ ਵੀ ਕੀ ਗੱਲਬਾਤ ਹੈ।
ਲੱਜ ਨੌਕਰ ਵੀ ਨਹੀਂ ਆਇਆ ਹੈਗਾ, ਦੋ ਦਿਨ ਹੋ ਗਏ ਛੁੱਟੀ ਤੇ ਗਏ ਨੂੰ। ਸਾਰਾ
ਬੰਟੀ।
ਇਹ ਇੱਥੇ ਕਿਵੇਂ ਫੇਰ ਆ ਗਈ ਇਹ?
ਬੰਟੀ, ਤੂੰ ਠੀਕ ਆ?
ਉਹ ਮੈਂ ਤਾਂ ਠੀਕ ਆ, ਮੈਨੂੰ ਕੀ ਹੋਇਆਗਾ? ਨਾ ਤੈਨੂੰ ਮੈਂ ਸਵੇਰੇ ਕਿਹਾ ਤਾਂ ਹੈਗਾ ਸੀਗਾ ਮੰਮੀ ਘਰੇ ਹੈ ਨਹੀਂ ਗੀ, ਭੂਆ ਕੋਲੇ ਗਈ ਹੋਈ ਹੈ, ਤੂੰ ਫੇਰ ਆ ਗਈ।
ਬੰਟੀ, ਜਦੋਂ ਮੈਂ ਪਹਿਲਾਂ ਤੈਨੂੰ ਮਿਲਣ ਆਉਂਦੀ ਸੀ ਨਾ, ਤੂੰ ਕਿੰਨਾ ਖੁਸ਼ ਹੋ ਜਾਂਦਾ ਸੀ। ਆ ਹੁਣ ਇਹੋ ਜਿਹੀਆਂ ਗੱਲਾਂ ਤੂੰ ਕਿਉਂ ਕਰਨ ਲੱਗ ਗਿਆ? ਨਾਲੇ ਫਿਰ ਮੈਂ ਤੈਨੂੰ ਵਾਰ-ਵਾਰ ਕਹਿਣੀ ਆ ਵੀ ਮੈਂ ਤਾਈ ਨੂੰ ਮਿਲਣ ਨਹੀਂ ਆਈ, ਮੈਂ ਤਾਂ ਤੇਰੇ ਕੋਲ ਆਈ ਆ।
ਓਏ ਐਵੇਂ ਨਾ ਮੇਰੇ ਘਰੇ ਮੂੰਹ ਚੱਕ ਕੇ ਆਇਆ ਕਰ, ਨਾਲੇ ਜੇ ਕਿਸੇ ਨੇ ਪਿੰਡ 'ਚ ਦੇਖ ਲਿਆ ਨਾ, ਪਤਾ ਕਿੱਡੀ ਬਦਨਾਮੀ ਹੈ। ਨਾਲੇ ਤੂੰ ਤਾਂ ਪਹਿਲੀ ਬਦਨਾਮ ਹੈ, ਮੈਨੂੰ ਹੋਰ ਬਦਨਾਮ ਕਰੇਂਗੀ ਤੂੰ।
ਬਦਨਾਮ ਵੀ ਤਾਂ ਤੇਰੇ ਕਰਕੇ ਹੋਈ ਆ ਨਾ। ਆ ਜਦੋਂ ਤੈਨੂੰ ਮੈਂ ਪਹਿਲਾਂ ਮਿਲਣ ਆਉਂਦੀ ਸੀ, ਉਦੋਂ ਤਾਂ ਤੈਨੂੰ ਕੋਈ ਨਹੀਂ ਦਿਸਦਾ ਸੀ, ਹੈ ਹੁਣ ਤੈਨੂੰ ਲੋਕਾਂ ਦੀ ਪਰਵਾਹ ਹੋਣ ਲੱਗੀ।
ਉਹ ਯਾਰ ਆਹ ਫਾਲਤੂ ਗੱਲਾਂ ਕਰਕੇ ਮੇਰਾ ਟਾਈਮ ਨਾ ਖਰਾਬ ਕਰਨ, ਠੀਕ ਹੈ? ਮੇਰਾ ਨੌਕਰ ਪਹਿਲੀ ਨਹੀਂ ਆਇਆ ਹੈਗਾ, ਦੋ ਦਿਨਾਂ ਤੋਂ ਬਿਜੀ ਚੱਲ ਰਿਹਾ ਹੈਗਾ। ਤੂੰ ਵਿੱਚ ਵਿਚਾਲਿਆ ਕੇ ਮੇਰਾ ਕੰਮ ਰੋਕ ਦਿੰਦੀ ਹੈ, ਕਦੇ ਮੈਨੂੰ ਗਲੀ 'ਚ ਰੋਕ ਲੈਂਦੀ ਹੈਗੀ। ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲੈ ਵੀ ਮੈਨੂੰ ਹੋਰ ਵੀ ਕੰਮ ਨੇਗੇ।
ਬੰਟੀ, ਮੇਰਾ ਦਿਮਾਗ ਤਾਂ ਸੈੱਟ ਆ, ਤੇਰਾ ਦਿਮਾਗ ਸੈੱਟ ਨਹੀਂ ਹੈਗਾ। ਮੈਂ ਤਾਂ ਤੈਨੂੰ ਇਹ ਪੁੱਛਣ ਆਈ ਸੀ, ਫਿਰ ਅੱਗੇ ਦਾ ਕੀ ਸੋਚਿਆ ਤੁਸੀਂ?
ਅੱਗੇ ਦਾ ਮੈਂ ਕੁਝ ਸਮਝਿਆ ਨਹੀਂ।
ਮੇਰਾ ਮਤਲਬ ਵੀ ਆਪਾਂ ਹੁਣ ਵਿਆਹ ਕਰਵਾ ਲਈਏ, ਆ ਕਿੰਨਾ ਕੁ ਟਾਈਮ ਆਪਾਂ ਐ ਮਿਲਦੇ ਰਵਾਂਗੇ?
ਯਾਰ ਤੂੰ ਪਾਗਲ ਹੋ ਗਈ? ਮੈਂ ਤੇਰੇ ਨਾਲ ਵਿਆਹ ਕਰਾਉਂਗਾ? ਨਾਲੇ ਤਾਂ ਨੂੰਹ ਐ ਇਸ ਪਿੰਡ ਦੀ, ਨਾਲੇ ਤੂੰ ਤਾਂ ਬਦਨਾਮ ਹੀ ਬਹੁਤ ਐ। ਚੱਲ ਨਿਕਲ ਬਾਹਰੋਂ।
ਅਹ, ਬੰਟੀ, ਪਰ ਮੇਰੀ ਗੱਲ ਤਾਂ ਸੁਣ।
ਉਹ ਕੀ ਗੱਲ ਸੁਣਾ ਤੇਰੀ ਮੈਂ?
ਬੰਟੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਬਦਨਾਮ ਵੀ ਤਾਂ ਤੇਰੇ ਕਰਕੇ ਹੋਈ ਆ ਨਾ। ਨਾਲੇ ਪਹਿਲਾਂ ਤਾਂ ਤੂੰ ਮੈਨੂੰ ਵਿਆਹ ਦੇ ਲਾਰੇ ਲਾਉਂਦਾ ਸੀ ਵੀ ਤੇਰੇ ਨਾਲ ਵਿਆਹ ਕਰਾਉਂਗਾ, ਫਿਰ ਹੁਣ ਕਿਉਂ ਮੁੱਕਰਦਾ? ਹੁਣ ਕਿੱਧਰ ਗਏ ਤੇਰੇ ਕਸਮਾਂ ਤੇ ਵਾਅਦੇ?
ਉਹ ਤਾਂ ਆਪਦਾ ਬੰਦਾ ਮਾਰਿਆਗਾ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਉਹ ਨਾਲੇ ਤੇਰਾ ਕੀ ਪਤਾ ਇਹੀ ਦਾ ਕਿਸੇ ਪਿੱਛੇ ਲੱਗ ਕੇ ਮੈਨੂੰ ਮਾਰ ਦੇ। ਮੈਂ ਨਹੀਂ ਮਰਨਾ ਚਾਹੁੰਦਾ ਕਿਸੇ ਹੱਥੋਂ ਐਵੇਂ।
ਬੰਟੀ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਨਾਲੇ ਜਗਤਾਰ ਨੂੰ ਮੈਂ ਕੱਲੀ ਨੇ ਥੋੜੀ ਮਾਰਿਆ, ਆਪਾਂ ਦੋਹਾਂ ਨੇ ਰਲ ਕੇ ਮਾਰਿਆ ਨਾ। ਮੈਂ ਉਸ ਦਿਨ ਵੀ ਚੁੱਪ ਰਹੀ, ਚੱਲ ਕਾਹਨੂੰ ਰਾਜ ਖੋਲਣੇ ਨੇ, ਪਰ ਹੁਣ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ?
ਉਹ ਯਾਰ ਮੈਂ ਤੈਨੂੰ ਬਾਰ-ਬਾਰ ਕਹਿ ਰਿਹਾਗਾ, ਘਰੋਂ ਨਿਕਲ ਜਾ ਮੇਰੇ। ਇਹ ਨਾ ਹੋਵੇ ਕਿਤੇ ਮੈਨੂੰ ਪਿੰਡ ਦਾ ਸਰਪੰਚ ਨੂੰ ਬੁਲਾਉਣਾ ਪਵੇ।
ਬੰਟੀ, ਮੇਰੀ ਗੱਲ ਤਾਂ ਸੁਣ। ਬੰਟੀ, ਤੂੰ ਠੀਕ ਨਹੀਂ ਕਰ ਰਿਹਾ।
ਚੱਲ ਨਿਕਲ ਮੇਰੇ ਘਰੋਂ।
ਬੰਟੀ, ਮੇਰੀ ਗੱਲ ਤਾਂ ਸੁਣ, ਤੂੰ ਠੀਕ ਨਹੀਂ ਕਰ ਰਿਹਾ।
ਇਹ ਤੂੰ ਜਾਣਨੀ ਆ ਕਿ ਨਾ?
ਬੰਟੀ, ਬੰਟੀ, ਮੇਰੀ ਗੱਲ, ਬੰਟੀ, ਮੇਰੀ ਗੱਲ ਤਾਂ ਸੁਣ। ਬੰਟੀ, ਬੰਟੀ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ।
ਆ ਜਾਂਦੀ ਹੈ ਦਿਮਾਗ ਖਾਣਾ।
ਬੰਟੀ, ਤੂੰ ਚੰਗਾ ਨਹੀਂ ਕੀਤਾ, ਤੂੰ ਧੱਕੇ ਮਾਰ ਕੇ ਮੈਨੂੰ ਘਰੋਂ ਬਾਹਰ ਕੱਢਿਆ ਨਾ। ਤੂੰ ਮੈਨੂੰ ਜਾਣਦਾ ਨਹੀਂ, ਜਦੋਂ ਮੈਂ ਆਪਦੇ ਘਰ ਵਾਲਾ ਮਾਰ ਸਕਦੀ ਆ ਨਾ, ਤਾਂ ਤੂੰ ਕਿੱਡੀ ਕੁ ਵੱਡੀ ਚੀਜ਼ ਆ? ਤੇਰਾ ਵੀ ਮੈਂ ਕੁਛ ਮਰਜ਼ੀ ਕਰ ਸਕਦੀ ਆ। ਬਸ ਅੱਜ ਤੋਂ ਬਾਅਦ ਨਾ ਆਪਦੀ ਜ਼ਿੰਦਗੀ ਦੀ ਬਰਬਾਦੀ ਦੇ ਦਿਨ ਗਿਣਨੇ ਸ਼ੁਰੂ ਕਰ ਦੇ। ਹੁਣ ਦੇਖੀ ਤੇਰਾ ਮੈਂ ਕੀ ਹਸ਼ਰ ਕਰਦੀ ਆ।
ਲੈ ਲਾਡੀ ਨੂੰ ਫੋਨ ਕਰੇ ਨੂੰ ਅੱਧਾ ਘੰਟਾ ਹੋ ਗਿਆ, ਉਹ ਕਹਿੰਦੇ ਮੈਂ ਕਿਸ਼ਤ ਫੜਨ ਆਉਣਾ, ਆਈ ਨਹੀਂ ਹੈਗਾ ਉਹ। ਦੁਬਾਰੇ ਦੇਖਾਂ ਲਾ ਕੇ। ਪਟੋਲਾ ਸਾਡੇ ਪਿੰਡ ਵਿੱਚ ਯਾਰ ਇੰਨਾ ਸੋਹਣਾ ਤਾਂ ਸੋਹਣੀ ਉਹ ਬੜੀ ਆ ਯਾਰ ਕੁੜੀ। ਇਹਦੇ ਹੱਥ 'ਚ ਡੋਲੂ ਜਿਹਾ ਕਿਵੇਂ ਫੜੀ ਜਾਂਦੀ ਹੈ? ਮੈਨੂੰ ਲੱਗਦਾ ਡੇਅਰੀ 'ਚ ਗਈ ਉਹ ਦੁੱਧ ਪਾਉਣ। ਕੋਈ ਨਾ, ਵਾਪਸ ਤਾਂ ਇੱਧਰ ਹੀ ਆਊਗੀ, ਆਪਣਾ ਹੀ ਪੱਕਾ ਹੀ ਡੇਰਾ ਉਰੇ। ਵਾਪਸ ਆਉਣ ਇਹਨੂੰ ਇੱਕ ਵਾਰ। ਲੈ ਆ ਗਈ ਬਈ ਮਿੱਤਰਾ। ਲੈ ਮਿੱਤਰ, ਇਹ ਤਾਂ ਹੱਸ ਪਈ, ਇਹਦਾ ਮਤਲਬ ਜੇ ਹੱਸੀ ਤਾਂ ਫਸੀ। ਹੁਣ ਤਾਂ ਲੱਗਦਾ ਗੱਲ ਬਣੀ ਜਾਣੀ ਹੈ। ਲੈ ਮਿੱਤਰਾ, ਅੱਜ ਦਾ ਕਰਾਂ ਵਧੀਆ ਜਿਹਾ ਤਿਆਰ ਹੋ ਜਾ, ਅੱਜ ਤਾਂ ਪ੍ਰਪੋਜ਼ ਉਹਨੂੰ ਕਰਨਾ ਹੀ ਹੈ। ਆਉਣ ਵਾਲੀ ਹੋਊਗੀ, ਛੇਤੀ ਦਿਨ ਚੱਲ ਮਿੱਤਰਾ, ਕਿਤੇ ਤੇਰੇ ਤਿਆਰ ਹੁੰਦੇ ਹੁੰਦੇ ਉਹੀ ਲੰਘ ਜੇ। ਕੱਲ੍ਹ ਤਾਂ ਟਾਈਮ ਆ ਗਈ ਸੀਗੀ ਯਾਰ, ਅੱਜ ਆਈ ਹੋਣੀ ਹੈਗੀ, ਆਉਣ ਵਾਲੀ ਹੋਊਗੀ। ਨਾਲੇ ਹੁਣ ਤਾਂ ਡੇਅਰੀ ਬੰਦ ਹੋਣ ਵਾਲੀ ਹੋਊਗੀ। ਲੈ ਆ ਆ ਗਈ।
ਉਹ ਸਤਿ ਸ਼੍ਰੀ ਅਕਾਲ ਸੋਹਣਿਓ। ਉਹ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਾ ਜਵਾਬ ਹੀ ਨਹੀਂ ਦਿੰਦੇ ਹੈਗੇ, ਇੰਨੇ ਵੀ ਮਾੜੇ ਨਹੀਂ ਹੈਗੇ ਅਸੀਂ।
ਸਤਿ ਸ਼੍ਰੀ ਅਕਾਲ। ਠੀਕ ਆ ਨਾ ਹੁਣ?
ਉਹ ਵੈਸੇ ਤੁਹਾਨੂੰ ਪਿੰਡ 'ਚ ਪਹਿਲਾਂ ਤਾਂ ਕਦੇ ਦੇਖਿਆ ਨਹੀਂ ਹੈਗਾ, ਨਵੇਂ ਆਏ ਹੋ ਕਿਸੇ ਦੇ?
ਹਾਂ, ਇਹ ਮੇਰੇ ਨਾਨਕਿਆਂ ਦਾ ਪਿੰਡ ਆ।
ਅੱਛਾ ਜੀ, ਨਾਨਕ ਨੇ ਆਉਣ ਸਾਰ ਦੋ ਤੀ ਕੰਮ ਤੇ ਵੀ ਲਾਤੀ।
ਮੈਂ ਨਾਨਕਿਆਂ ਘਰੇ ਦੋ ਦਿਨ ਰਹਿਣ ਆਈ ਆ। ਮੈਂ ਸੋਚਿਆ ਚੱਲ ਡੇਅਰੀ 'ਚੋਂ ਦੁੱਧ ਹੀ ਲਿਆਵਾਂ, ਘਰੇ ਵਿਹਲੀ ਬੈਠ ਕੇ ਮੈਂ ਕਿਹੜਾ ਵੱਧ ਜਾਣਾ।
ਅੱਛਾ ਜੀ, ਵੈਸੇ ਤੁਸੀਂ ਕਿੰਨਾ ਦੇ ਆਏ ਹੋਗੇ ਪਿੰਡ ਇੱਥੇ?
ਤੂੰ ਸਾਰੇ ਪਿੰਡ ਨੂੰ ਜਾਣਦਾ ਆ? ਐਡਾ ਵੱਡਾ ਤਾਂ ਤੁਹਾਡਾ ਪਿੰਡ ਆ।
ਉਹ ਨਹੀਂ ਜੀ, ਮੈਂ ਸਾਰੇ ਪਿੰਡ ਨੂੰ ਤਾਂ ਨਹੀਂ ਜਾਣਦਾ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ, ਉਹ ਸਾਹਮਣੇ ਆਪਣਾ ਘਰ ਹੈ ਖਰੇ ਗੇਟ ਵਾਲਾ, ਤੁਸੀਂ ਸਾਡੀ ਲੈ ਜਾ ਕਰੋ ਦੁੱਧ।
ਅੱਛਾ, ਤੁਸੀਂ ਮੱਝਾਂ ਦਾ ਦੁੱਧ ਫ੍ਰੀ ਦਿੰਦੇ ਹੋ?
ਉਹ ਜਨਾਬ, ਤੁਸੀਂ ਹੁਕਮ ਤਾਂ ਕਰੋ, ਮਾਝੀ ਖੋਲ ਕੇ ਦੇ ਦੇਣਾ ਤੁਹਾਨੂੰ। ਉਹਨਾਂ ਨੇ ਡੇਅਰੀਆਂ 'ਚ ਕਿਹੜਾ ਦੁੱਧ ਹੁੰਦਾਗਾ ਪਾਣੀ ਵਾਲਾ, ਤੁਹਾਨੂੰ ਮੈਂ ਤਾਜ਼ਾ ਦੁੱਧ ਦਿਆ ਕਰੂੰਗਾ ਘਰ ਦਾ ਪਿਓਰ।
ਅੱਛਾ ਜੀ, ਗੱਲਾਂ ਬਹੁਤ ਆਉਂਦੀਆਂ ਨੇ ਤੁਹਾਨੂੰ।
ਵੈਸੇ ਯਾਰ ਕੁੜੀ ਸੋਹਣੀ ਬਹੁਤ ਹੈਗੀ, ਵੈਸੇ ਕਿੰਨਾ ਦੀ ਆਈ ਹੋਣੀ ਇਹ? ਉਹ ਚੱਲ ਆਪਾਂ ਨੇ ਜਾਣ ਕੇ ਕੀ ਲੈਣਾ ਹੈ, ਆਪਾਂ ਨੇ ਕਿਹੜਾ ਇਹਦੇ ਨਾਲ ਵਿਆਹ ਕਰਾਉਣਾ ਹੈਗਾ। ਵੈਸੇ ਕੁੜੀ ਹੈਗੀ ਘੈਂਟ ਹੈਗੀ। ਆਹ ਕਿਹੜਾ ਆ ਗਿਆ ਹੁਣ?
ਹੈਗਾ ਕੋਈ ਘਰ?
ਉਹ ਜਨਾਬ, ਤੁਸੀਂ ਸਾਡੇ ਘਰੇ? ਇੱਕ ਮਿੰਟ ਇੱਥੇ ਹੀ ਰੁਕੋ, ਮੈਨੂੰ ਤੇਲ ਚੋ ਲੈਣ ਦੇ ਮਾੜਾ ਜਿਹਾ।
ਕਿਉਂ, ਤੇਲ ਕਾਹਤੋਂ ਚੋਣਾ? ਮੈਂ ਕਿਹੜਾ ਤੁਹਾਡੇ ਘਰ ਸ਼ਗਨ ਲੈ ਕੇ ਆਈ ਆ।
ਓਏ ਅੱਜ ਨਹੀਂ ਤਾਂ ਕਿਸੇ ਦਿਨ ਤਾਂ ਤੁਹਾਡੇ ਘਰ ਦੇ ਲੈ ਕੇ ਆਉਣਗੇ ਸਗਨ।
ਉਹ ਤੁਸੀਂ ਕੱਲ ਕਿਹਾ ਸੀ ਨਾ ਕਿ ਸਾਡੇ ਘਰੋਂ ਦੁੱਧ ਲੈ ਜਾਇਆ ਕਰੋ। ਆਹ ਲਓ ਡੋਲੂ, ਦੋ ਕਿਲੋ ਦੁੱਧ ਪਾ ਦਿਓ।
ਬਸ ਦੋ ਕਿਲੋ? ਉਹ ਚਾਹੇ ਦਸ ਕਿਲੋ ਲੈ ਜਾਓ ਦੁੱਧ ਤਾਂ, ਦੋ ਕਿਲੋ ਨਾਲ ਕੀ ਹੋਣਾਗਾ?
ਜੇ ਮੈਂ ਅੱਜ ਹੀ ਸਾਰਾ ਦੁੱਧ ਲੈ ਗਈ ਤੇ ਕੱਲ ਨੂੰ ਕਿਹੜੇ ਬਹਾਨੇ ਤੁਹਾਡੇ ਘਰੇ ਆਵਾਂਗੀ?
ਉਹ ਅੱਛਾ ਜੀ, ਤੁਸੀਂ ਸੋਹਣੇ ਹੋਣ ਦੇ ਨਾਲ ਨਾਲ ਇੰਨੇ ਸਿਆਣੇ ਵੀ ਹੋਗੇ।
ਇਹ ਹੋਰ ਵੀ ਵਧੀਆ ਗੱਲ ਆ, ਤੁਸੀਂ ਮੇਰੀ ਸਮਝਦਾਰੀ ਨੂੰ ਸਮਝਣ ਵਾਲੇ ਬੰਦੇ ਹੋ। ਆਹ ਲਓ ਡੋਲੂ, ਦੋ ਕਿਲੋ ਦੁੱਧ ਪਾ ਦਿਓ, ਮੇਰੇ ਘਰੇ ਮਾਮਾ ਉਡੀਕਣ ਲੱਗ ਰਿਹਾ।
ਤੇ ਕੋਈ ਨਾ, ਮੈਂ ਲੈ ਕੇ ਆ ਰਿਹਾ ਗਾ।
ਲੈ ਆਹ ਟਾਈਮ ਤਾਂ ਆ ਜਾਂਦੀ ਹੁੰਦੀ ਹੈਗੀ, ਆਉਣ ਵਾਲੀ ਉਹ ਹੋਣੀ ਵੈਸੇ ਮੈਨੂੰ ਲੱਗਦਾ। ਲੈ ਆ ਆ ਗਈ। ਲੈ ਮੈਂ ਤਾਂ ਤੇਰੀ ਵੇਟ ਕਰੀ ਜਾਂਦਾ ਸੀਗਾ। ਆ ਗਏ?
ਹਾਂਜੀ, ਆ ਲਓ ਦੁੱਧ ਪਾ ਦਿਓ।
ਉਹ ਬਹਿ ਜਾ, ਕੋਈ ਨਾ ਪਾ ਦੇਣਾ ਦੁੱਧ। ਯਾਰ ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੂੰ ਥੋੜ੍ਹਾ ਜਿਹਾ ਟਾਈਮ ਆਉਣੀ ਹੈਗੀ ਬਸ, ਉਹਦੀ ਚੱਲ ਜਾਂਦੀ ਹੈਗੀ, ਕੋਈ ਲੰਬਾ ਜਿਹਾ ਸਮਾਂ ਕੱਢ ਯਾਰ।
ਜੇ ਮੈਂ ਤੁਹਾਡੇ ਘਰੇ ਬੈਠ ਕੇ ਖੁ- ਲੰਬੀਆਂ ਗੱਲਾਂ ਕਰਨ ਲੱਗ ਗਈ ਨਾ, ਮੇਰੇ ਘਰਦਿਆਂ ਨੇ ਕਹਿਣਾ ਪਤਾ ਨਹੀਂ ਕਿੱਧਰ ਚਲ ਗਈ।
ਉਹ ਯਾਰ ਕੋਈ ਐਵੇਂ ਦਾ ਜੁਗਾੜ ਲਾ ਯਾਰ, ਜਿੱਥੇ ਆਪਾਂ ਕਾਫੀ ਟਾਈਮ ਬਹਿ ਕੇ ਗੱਲਾਂ ਕਰ ਸਕੀਏ।
ਲੈ ਮੈਂ ਕੀ ਜੁਗਾੜ ਲਾਉਣਾ ਆ, ਸਗੋਂ ਮੁੰਡਿਆਂ ਕੋਲੇ ਵੱਧ ਜੁਗਾੜ ਹੁੰਦੇ ਆ, ਤੁਸੀਂ ਆਪ ਹੀ ਲਾ ਲਓ।
ਉਹ ਲੈ ਤੂੰ ਤਾਂ ਐਂ ਕਹਿੰਦੇ ਜਿਵੇਂ ਮੇਰੇ ਜੁਗਾੜਾਂ ਦੀ ਲਿਸਟ ਬਣੀ ਪਈ ਹੁੰਦੀ ਹੈ। ਉਹ ਸੱਚ ਮੈਂ ਇੱਕ ਜੁਗਾੜ ਤਾਂ ਲਾਈ ਬੈਠਾਂਗਾ। ਆ ਲੈ ਨੀਂਦ ਦੀਆਂ ਗੋਲੀਆਂ।
ਨੀਂਦ ਦੀਆਂ ਗੋਲੀਆਂ? ਮੈਨੂੰ ਤਾਂ ਨੀਂਦ ਵਾਧੂ ਆਉਂਦੀ ਆ, ਮੈਂ ਕੀ ਕਰਨਾ ਇਹਨਾਂ ਦਾ?
ਉਹ ਬਾਹਲੀ ਭੋਲੀ ਨਾ ਬਣ, ਠੀਕ ਹੈ? ਤੈਨੂੰ ਪਤਾ ਇਹ ਨੀਂਦ ਦੀਆਂ ਗੋਲੀਆਂ ਕਦੋਂ ਤੇ ਕਿਹਨੂੰ ਦੇਣੀਆਂ ਨੇ? ਉਹ ਤੇਰੇ ਘਰਦਿਆਂ ਨੂੰ ਦੇਣੀਆਂ ਨੇ ਰਾਤ ਨੂੰ, ਜਦੋਂ ਤੇਰੇ ਘਰ ਦੇ ਸੌਂ ਗਏ ਨਾ, ਤਾਂ ਰਾਤ ਨੂੰ ਆ ਜੀਂ ਮੇਰੇ ਕੋਲੇ ਮਿਲਣਾ।
ਚਲੋ ਠੀਕ ਆ, ਮੈਂ ਰਾਤ ਨੂੰ ਆਵਾਂਗੀ ਮਿਲਣ।
ਪੱਕਾ ਆਵੇਂਗੀ ਨਾ?
ਹਾਂ, ਪੱਕਾ ਆਵਾਂਗੀ। ਮੈਂ ਉਹਨਾਂ ਕੁੜੀਆਂ ਚੋਂ ਨਹੀਂ ਹੈਗੀ ਜਿਹੜੀਆਂ ਜ਼ਬਾਨ ਕਰਕੇ ਮੁੱਕਰ ਜਾਂਦੀਆਂ। ਜੇ ਕਿਹਾ ਤੇ ਆਵਾਂਗੀ।
ਉਹ ਐਂ ਤਾਂ ਮੈਨੂੰ ਤੇਰੇ ਤੇ ਮਾਣ ਹੈਗਾ।
ਚੱਲ ਲਿਆ ਦਿਓ ਫਿਰ ਦੁੱਧ ਪਾ ਕੇ।
ਲਿਆਉਣਾ। ਓਏ ਹੁਣ ਆ ਜੀ ਟਾਈਮ ਨਾਲ ਰਾਤ ਨੂੰ, ਮੈਂ ਵੇਟ ਕਰੂੰਗਾ ਤੇਰੀ।
ਠੀਕ ਆ।
ਆ ਜੀ, ਠੀਕ ਹੈ?
ਪੱਕਾ।
ਠੀਕ ਹੈ, ਚੱਲ।
ਚੱਲ।
ਲੈ ਵੀ ਮਿੱਤਰਾ, ਮੈਨੂੰ ਲੱਗਦਾ ਤੇਰੀ ਮਸ਼ੂਕ ਆ ਗਈ, ਗੇਟ ਖੜਕ ਗਿਆ। ਉਹ ਆ ਗਈ?
ਹਾਂਜੀ।
ਦੇਖਿਆ ਤਾਂ ਨਹੀਂ ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਵੇਖਿਆ।
ਚੱਲ ਆ ਜਾ। ਯਾਰ, ਤੈਨੂੰ ਕਿਸੇ ਨੇ ਦੇਖਿਆ ਤਾਂ ਨਹੀਂ?
ਨਹੀਂ ਨਹੀਂ, ਮੈਨੂੰ ਕਿਸੇ ਨੇ ਨਹੀਂ ਵੇਖਿਆ।
ਉੱਪਰ ਹੋ ਕੇ ਬੈਠ ਚੱਲ। ਮੈਨੂੰ ਤਾਂ ਨਾ ਪ੍ਰੀਤ ਯਕੀਨ ਹੀ ਨਹੀਂ ਆ ਰਿਹਾ ਯਾਰ ਵੀ ਤੂੰ ਰਾਤ ਨੂੰ ਮੈਨੂੰ ਮਿਲਣ ਆ ਗਈ।
ਹੂੰ, ਹਜੇ ਵੀ ਯਕੀਨ ਨਹੀਂ ਆਉਂਦਾ? ਨਾਲੇ ਮੈਂ ਕੋਲੇ ਤਾਂ ਬੈਠੀ ਹਾਂ।
ਉਹ ਯਾਰ, ਆ ਹੀ ਨਹੀਂ ਰਿਹਾ ਯਕੀਨ। ਹੋਰ ਸੁਣਾ ਫਿਰ।
ਹੋਰ ਤਾਂ ਸਭ ਵਧੀਆ, ਪਰ ਨਾ ਰਾਤ ਨੂੰ ਆਉਣਾ ਬੜਾ ਔਖਾ ਆ। ਰਸਤੇ 'ਚ ਨਾ ਕੁੱਤੇ ਬੜੇ ਭੌਂਕਦੇ ਨੇ, ਮੈਨੂੰ ਤਾਂ ਡਰ ਸੀ ਕਿਤੇ ਦੰਦੀ ਨਾ ਵੱਢ ਲੈਣ।
ਅੱਛਾ ਜੀ। ਜਰਪ੍ਰੀਤ, ਤੂੰ ਮੈਨੂੰ ਇੰਨਾ ਪਿਆਰ ਕਰਦੀ ਹੈਗੀ, ਤੂੰ ਮੈਨੂੰ ਸੱਚੀ ਰਾਤ ਨੂੰ ਮਿਲਣ ਆ ਗਈ ਯਾਰ?
ਹਾਂ ਬੰਟੀ, ਪਿਆਰ ਤਾਂ ਮੈਂ ਤੈਨੂੰ ਬਹੁਤ ਕਰਦੀ ਹਾਂ, ਪਰ ਮੈਨੂੰ ਧੋਖਾ ਨਾ ਦੇਈਂ। ਤੂੰ ਵਿਆਹ ਨਾ ਮੇਰੇ ਨਾਲ ਹੀ ਕਰਾਈਂ।
ਉਹ ਲੈ ਹੈ ਕਮਲੀ, ਵਿਆਹ ਮੈਂ ਭਲਾਂ ਦੀ ਤੇਰੇ ਨਾਲ ਹੀ ਕਰਾਉਂਗਾ, ਹੋਰ ਕਿਹਦੇ ਨਾਲ ਕਰਾਉਣਾ ਹੈ? ਬਸ ਇੱਕ ਵਾਰੀ ਮੰਮੀ ਨੂੰ ਆ ਜਾਂਦੇ, ਮੰਮੀ ਨਾਲ ਮੈਂ ਫਿਰ ਵਿਆਹ ਦੀ ਗੱਲ ਕਰ ਲੈਣੀ ਹੈਗੀ।
ਚੱਲ ਠੀਕ ਆ, ਹੁਣ ਮੈਂ ਚੱਲਦੀ ਹਾਂ, ਬਹੁਤ ਵੇਲਾ ਹੋ ਗਿਆ ਮੈਨੂੰ ਆਈ ਨੂੰ, ਕਿਤੇ ਘਰ ਦੇ ਉੱਠ ਨਾ ਪੈਣ।
ਓਏ ਉਹ ਹਜੇ ਕਿੱਥੇ ਹੋ ਗਿਆ ਵੇਲਾ, ਇੰਨਾ ਛੇਤੀ ਨਹੀਂ ਉੱਠਦੇ ਹੈਗੇ, ਗੋਲੀਆਂ ਪਾ ਕੇ ਆਈਆਂ ਤੂੰ ਉਹਨਾਂ ਨੂੰ।
ਹਾਏ ਓ ਰੱਬਾ, ਚਾਰ ਵੱਜ ਗਏ। ਬੰਟੀ, ਖੜਾ ਹੋ ਜਾ।
ਉਹ ਕੀ ਹੋ ਗਿਆ?
ਦੇਖ, ਚਾਰ ਵੱਜ ਗਏ, ਮੈਂ ਹੁਣ ਚੱਲਦੀ ਹਾਂ, ਕਿਤੇ ਕੋਈ ਦੇਖ ਨਾ ਲਵੇ।
ਉਹ ਚੱਲ, ਮੈਨੂੰ ਐਂ ਤਾਂ ਦੱਸ ਦੇ ਹੁਣ ਆਪਾਂ ਨੇ ਕਿੱਥੇ ਮਿਲਣਾ ਗਾ?
ਹੁਣ ਮੈਂ ਨਹੀਂ ਤੈਨੂੰ ਮਿਲਣ ਆਉਣਾ, ਹੁਣ ਤੈਨੂੰ ਆਉਣਾ ਪੈਣਾ।
ਉਹ ਮੈਂ ਕਿੱਥੇ ਆਉਂਗਾ ਜਨਾਬ?
ਉਹ ਤਾਂ ਮੈਂ ਤੈਨੂੰ ਦੱਸਾਂਗੀ ਕਦੋਂ ਤੇ ਕਿੱਥੇ ਆਉਣਾ, ਬਸ ਤੂੰ ਆਉਣ ਵਾਲਾ ਬਣੀ।
ਉਹ ਮੈਨੂੰ ਤਾਂ ਹੁਣੀ ਦੱਸ ਦੇ, ਮੈਥੋਂ ਨਹੀਂ ਇੰਨਾ ਟਾਈਮ ਵੇਟ ਹੁੰਦੀ ਹੈਗੀ।
ਚੱਲ ਦੇਖ, ਘਰ 'ਚ ਤਾਂ ਆਪਾਂ ਮਿਲਦੇ ਨਹੀਂ, ਕਿਉਂਕਿ ਘਰ 'ਚ ਹੁੰਦਾ ਰਿਸਕ, ਆਪਾਂ ਖੰਡਰਾਂ 'ਚ ਮਿਲਾਂਗੇ।
ਉਹ ਚੱਲ ਠੀਕ ਹੈ, ਉੱਥੇ ਵੀ ਸਹੀ ਰਹੂਗਾ ਫਿਰ।
ਹਮ, ਚੱਲ ਠੀਕ ਹੈ।
ਚੱਲ ਮੈਂ ਤੈਨੂੰ ਗੇਟ ਤੱਕ ਛੱਡ ਕੇ ਆਉਣਾ।
ਹਾਂ, ਛੱਡ ਕੇ ਆ। ਨਾਲੇ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਕਦੋਂ ਨੀਂਦ ਆ ਗਈ।
ਪ੍ਰੀਤ ਨੇ ਮੈਨੂੰ ਇੰਨੀ ਸੁੰਨੀ ਜਗ੍ਹਾ ਤੇ ਬੁਲਾ ਤਾਂ ਲਿਆ, ਮੈਨੂੰ ਤਾਂ ਨਹੀਂ ਲੱਗਦਾ ਆਊਗੀ ਉਹ। ਘੰਟਾ ਹੋ ਗਿਆ ਮੈਨੂੰ ਵੇਟ ਕਰਦੀ ਨੂੰ, ਫੋਨ ਵੀ ਨਹੀਂ ਲੱਗ ਰਿਹਾ ਉਹਦਾ, ਮੈਨੂੰ ਨਹੀਂ ਲੱਗਦਾ ਆਊਗੀ ਇਹ। ਚੱਲ ਬੈਠਿਆ ਕੋਈ ਨਾ।
ਆ ਗਈ ਪ੍ਰੀਤ ਤੂੰ?
ਹਾਂ, ਆ ਗਈ ਆ।
ਯਾਰ ਮੈਂ ਘੰਟੇ ਦੀ ਵੇਟ ਕਰੀ ਜਾਂਦਾ, ਨਾ ਤੇਰਾ ਫੋਨ ਲੱਗ ਰਿਹਾ ਹੈਗਾ। ਕਿੱਥੇ ਸੀ ਬੀਜੀ ਤੇਰਾ ਫੋਨ?
ਨਾ ਮੈਨੂੰ ਹੋਰ ਕੋਈ ਕੰਮ ਨਹੀਂ ਆ? ਬਿਜੀ ਕਿੱਥੇ ਸੀਗਾ? ਮੈਨੂੰ ਹੋਰ ਵੀ ਫੋਨ ਆਉਂਦੇ ਰਿਸ਼ਤੇਦਾਰਾਂ ਦੇ, ਮਾਂ-ਬਾਪ ਦੇ। ਹੁਣ ਹਰ ਇੱਕ ਗੱਲ ਤੈਨੂੰ ਦੱਸਿਆ ਕਰਾਂ?
ਉਹ ਯਾਰ ਫਿਰ ਤਾਂ ਮੈਨੂੰ ਟਾਈਮ ਦਿੱਤਾ ਸੀਗਾ, ਇੱਕ ਘੰਟੇ ਤੋਂ ਵੇਟ ਕਰ ਰਿਹਾਗਾ।
ਫਿਰ ਕੀ ਹੋ ਗਿਆ ਵੇਟ ਕਰ ਰਿਹਾ ਜੇ? ਤੂੰ ਤੱਕ ਦੱਸ ਕੇ ਨਹੀਂ ਆਉਣਾ, ਮੈਂ ਤਾਂ ਸੌ ਬਹਾਨਾ ਲਾ ਕੇ ਆਉਣਾ ਹੁੰਦਾ।
ਚੱਲ ਪ੍ਰੀਤ, ਤੂੰ ਤਾਂ ਕੋਈ ਗੱਲ ਨਹੀਂ, ਤੇ ਆਪਾਂ ਹੁਣ ਚੰਗੀ ਤਰ੍ਹਾਂ ਮਿਲ ਲੈਂਦੇ ਹੈਗੇ, ਮਸਾਂ ਤਾਂ ਆਈਆਂ ਤੂੰ।
ਉਹ ਛੱਡ ਪਰਾਂ ਮੇਰੇ ਹੱਥ ਨੂੰ, ਮਿਲ ਲੈਂਦੇ ਆ।
ਉਹ ਯਾਰ ਆ ਕੀ ਕਹਿ ਰਹੀ ਹੈ ਤੂੰ? ਰਾਤ ਤਾਂ ਤੂੰ ਬੜਾ ਵਾਅਦੇ ਕਰਦੀ ਸੀ ਵੀ ਆਪਾਂ ਉੱਥੇ ਮਿਲਾਂਗੇ, ਹੁਣ ਕੀ ਹੋ ਗਿਆ ਤੈਨੂੰ ਇੰਨਾ ਛੇਤੀ?
ਉਹ ਪਹਿਲਾਂ ਨਾ ਮੈਨੂੰ ਤੇਰੀ ਕਰਤੂਤਾਂ ਦਾ ਨਹੀਂ ਸੀ ਪਤਾ, ਪਰ ਹੁਣ ਤੇਰੀਆਂ ਸਾਰੀਆਂ ਕਰਤੂਤਾਂ ਮੇਰੇ ਅੱਖਾਂ ਸਾਹਮਣੇ ਆ ਗਈਆਂ।
ਉਹ ਕੀ ਸਾਹਮਣੇ ਆ ਗਿਆ ਤੇਰੇ ਇਹ ਜਿਹਾ ਜਿਹੜੇ ਤੂੰ ਮੇਰੇ ਤੋਂ ਇੰਨੀ ਨਫ਼ਰਤ ਕਰਨ ਲੱਗੀ?
ਕੋਈ ਨਾ ਪੁੱਤ, ਇਹ ਵੀ ਦੱਸ ਦਿੰਨੀ ਆ, ਇੱਕ ਵਾਰੀ ਪਿੱਛੇ ਮੁੜ ਕੇ ਤਾਂ ਵੇਖ।
ਹੈ, ਪਿੱਛੇ ਮੁੜ ਕੇ? ਅਮਨ, ਤੂੰ ਇੱਥੇ?
ਹਾਂ, ਕਿਉਂ ਮੈਨੂੰ ਦੇਖ ਕੇ ਘਬਰਾ ਕਿਉਂ ਗਿਆ ਬੰਟੀ? ਮੈਨੂੰ ਦੇਖ ਕੇ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਹੈ। ਨਾਲੇ ਫਿਰ ਮੈਂ ਤਾਂ ਤੇਰਾ ਸੱਚਾ ਪਿਆਰ ਆ ਨਾ। ਬੜੀਆਂ ਕਸਮਾਂ ਖਾਂਦਾ ਸੀ, ਬੜੇ ਵਾਅਦੇ ਕਰਦਾ ਸੀ ਵੀ ਤੇਰੇ ਨਾਲ ਵਿਆਹ ਕਰਾਉਂਗਾ। ਨਾ ਹੁਣ ਤੇਰੇ ਕਸਮਾਂ ਵਾਅਦੇ ਕਿੱਧਰ ਗਏ, ਦੱਸੀ ਮੈਨੂੰ।
ਉਹ ਯਾਰ ਅਮਨ, ਤੈਨੂੰ ਇੱਥੇ ਕਿਹਨੇ ਬੁਲਾਇਆਗਾ?
ਮੈਂ ਬੁਲਾਇਆ ਹੈ।
ਤੈਂ ਬੁਲਾਇਆਗਾ?
ਹਾਂ।
ਤੁਸੀਂ ਜਾਣਦੇ ਇੱਕ ਦੂਜੇ ਨੂੰ?
ਬਹੁਤ ਚੰਗੀ ਤਰ੍ਹਾਂ।
ਅਸੀਂ ਪੱਕੀਆਂ ਸਹੇਲੀਆਂ।
ਨਾਲੇ ਨਾ ਤੂੰ ਇੱਕ ਨੰਬਰ ਦਾ ਧੋਖੇਬਾਜ਼ ਆ, ਧੋਖੇਬਾਜ਼। ਤੈਨੂੰ ਮੈਂ ਕਿਹਾ ਸੀ ਨਾ, ਜਦੋਂ ਮੈਂ ਆਪਦੇ ਘਰ ਵਾਲੇ ਨੂੰ ਮਾਰ ਸਕਦੀ ਆ ਨਾ, ਤਾਂ ਤੇਰਾ ਤੇਰਾ ਮੈਂ ਕੁਝ ਵੀ ਹਸ਼ਰ ਕਰ ਸਕਦੀ ਆ।
ਜਰਪ੍ਰੀਤ, ਤੈਂ ਹੀ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ ਹੈਗਾ?
ਇਹ ਵੀ ਤੈਨੂੰ ਦੱਸ ਦਿੰਨੀ ਆ, ਜਦੋਂ ਮੈਂ ਤੇ ਪ੍ਰੀਤ। ਵੀਰੇ, ਅਕੇਲੇ ਕੀ ਰੇਟ ਲਾਏ ਨੇ? ਪ੍ਰੀਤ!
ਅਮਨ, ਤੂੰ?
ਹੋਰ ਪ੍ਰੀਤ, ਠੀਕ ਹੈ ਤੂੰ?
ਮੈਂ ਠੀਕ ਆ, ਤੂੰ ਸੁਣਾ ਭੈਣੇ, ਤੇਰਾ ਕੀ ਹਾਲ ਆ? ਤੂੰ ਤਾਂ ਦੇਖਣੋਂ ਹੀ ਗਈ, ਮਸਾਂ ਲੱਭੀ ਐ।
ਬਹੁਤ ਬਸ। ਤੇ ਤੂੰ ਇੱਥੇ ਕਿਵੇਂ?
ਮੈਂ ਮੈਂ ਤਾਂ ਬਸ ਬਾਜ਼ਾਰ 'ਚ ਥੋੜਾ ਸਮਾਨ ਲੈਣ ਆਈ ਸੀ।
ਨਹੀਂ, ਤੇਰਾ ਤਾਂ ਵਿਆਹ ਹੋ ਗਿਆ ਸੀ, ਪਰ ਤੇਰਾ ਵਿਆਹ ਤਾਂ ਕਿਤੇ ਹੋਰ ਹੋਇਆ ਸੀ ਨਾ?
ਬਸ ਭੈਣੇ, ਕੀ ਛੇੜੇ ਛੇੜਦੀ ਆ, ਇੱਕ ਸ਼ਰਾਬੀ ਨਾਲ ਵਿਆਹ ਤਾ। ਤੈਨੂੰ ਪਤਾ ਸ਼ਰਾਬੀ ਮਾਰ ਕੁੱਟ ਕਰਦਾ ਸੀ ਦਾਰੂ ਪੀ ਕੇ, ਘਰੋਂ ਕੱਢਤਾ ਉਹਨੇ ਮੈਨੂੰ।
ਹਾਏ ਹਾਏ ਪ੍ਰੀਤ, ਫੇਰ ਤਾਂ ਤੇਰੇ ਨਾਲ ਬਹੁਤ ਮਾੜਾ ਹੋਇਆ।
ਹੋਰ ਆ ਹੁਣ ਨਾਲ ਦੀ ਗਲੀ 'ਚ ਮੇਰਾ ਘਰ ਆ, ਕਿਰਾਏ ਤੇ ਰਹਿੰਦੀ ਆ, ਬਸ ਔਖਾ ਸੌਖਾ ਵੇਲਾ ਕੱਢੀ ਜਾਂਦੀ ਆ।
ਚੱਲ ਕੋਈ ਨਾ ਪ੍ਰੀਤ, ਤੂੰ ਘਬਰਾਇਆ ਨਾ ਕਰ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ ਤੂੰ ਮੈਨੂੰ ਦੱਸੀ।
ਉਹ ਤਾਂ ਕੋਈ ਨਹੀਂ, ਮੇਰੇ ਨਾਲੋਂ ਵੱਧ ਮਾੜਾ ਤਾਂ ਤੇਰੇ ਨਾਲ ਹੋਇਆ। ਮੈਨੂੰ ਤਾਂ ਉਹਨੇ ਸਭ ਕੁਝ ਦੱਸਤਾ ਰਾਣੀ ਨੇ। ਨਾ ਮੈਨੂੰ ਐਂ ਦੱਸ, ਤੂੰ ਆਪਦੇ ਘਰ ਵਾਲੇ ਦਾ ਫੋਨ ਕਿਉਂ ਕੀਤਾ ਵਾ?
ਪ੍ਰੀਤ ਕੀ ਦੱਸਾਂ, ਮੈਂ ਨਾ ਇੱਕ ਮੁੰਡੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਹ ਤੋਂ ਬਿਨਾਂ ਨਾ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਫਿਰ ਕੀ ਕਰਦੀ, ਉਹਨੂੰ ਪਾਉਣ ਵਾਸਤੇ ਨਾ ਮੈਨੂੰ ਆਪਦੇ ਘਰ ਵਾਲੇ ਦਾ ਕਤਲ ਕਰਨਾ ਪਿਆ।
ਚੱਲ ਛੱਡ ਇਹ ਗੱਲਾਂ ਨੂੰ, ਹੋਰ ਸੁਣਾ, ਹੁਣ ਤਾਂ ਠੀਕ ਐ?
ਹਾਂ ਮੈਂ ਠੀਕ ਆ। ਚੱਲ ਛੱਡ ਤੂੰ ਮੈਨੂੰ ਇਹ ਦੱਸ, ਤੂੰ ਰਹਿੰਦੀ ਕਿੱਥੇ ਐ ਇੱਥੇ?
ਮੈਂ ਬਾਜ਼ਾਰ ਦੀ ਪਿਛਲੀ ਗਲੀ 'ਚ ਕਿਰਾਏ ਤੇ ਰਹਿੰਦੀ ਆ।
ਅੱਛਾ, ਫਿਰ ਕੀ ਕਰਦੀ ਹੁੰਨੀ ਆ?
ਹਾਂ, ਬਸ ਕੁਛ ਨਹੀਂ, ਮੈਂ ਤਾਂ ਕੰਮ ਹੀ ਦੇਖਦੀ ਫਿਰਦੀ ਆ, ਜੇ ਕੋਈ ਮੈਨੂੰ ਕੰਮ ਮਿਲ ਜੇ। ਮਾਂ
ਦੇਖ ਪ੍ਰੀਤ, ਅੱਜ ਦੇ ਟਾਈਮ 'ਚ ਨਾ ਪੈਸੇ ਦੀ ਬਹੁਤ ਜ਼ਰੂਰਤ ਰਹਿੰਦੀ ਹੈ।
ਉਹ ਤਾਂ ਹੈ ਭੈਣੇ, ਫਿਰ ਕਰੀਏ ਵੀ ਕੀ?
ਅਮ, ਮੇਰੀ ਗੱਲ ਸੁਣ, ਜੇ ਤੂੰ ਮੇਰਾ ਸਾਥ ਦੇਵੇਂਗੀ ਕਿਸੇ ਕੰਮ 'ਚ ਤਾਂ ਤੈਨੂੰ ਮੋਟੀ ਰਕਮ ਮਿਲ ਜੂਗੀ।
ਲੈ ਇਹ ਵੀ ਕੋਈ ਗੱਲ ਆ ਕਹਿਣ ਵਾਲੀ ਆ ਭੈਣੇ? ਕਿਸੇ ਵੇਲੇ ਨਾ ਤੂੰ ਮੇਰੇ ਔਖੇ ਟਾਈਮ 'ਚ ਖੜੀ ਸੀ, ਜੇ ਅੱਜ ਨਾ ਮੈਂ ਖੜੀ ਤੇ ਫਿਰ ਕੀ ਫਾਇਦਾ ਹੋਇਆ ਇਹ ਜੀ ਦੋਸਤੀ ਦਾ? ਤੂੰ ਦੱਸ ਕੰਮ ਕੀ ਆ?
ਭੈਣੇ ਕੰਮ ਤਾਂ ਬਹੁਤ ਵੱਡਾ, ਤੂੰ ਇੱਕ ਵਾਰ ਕਹਿ, ਮੇਰਾ ਸਾਥ ਦੇਵੇਂਗੀ ਨਾ ਪੱਕਾ?
ਲੈ, ਮਾਂ ਪੱਕਾ, ਜੇ ਤੂੰ ਕਵੇਂ ਨਾ ਮੈਂ ਜਾਨ ਵੀ ਦੇ ਦਾਂਗੀ, ਤੂੰ ਦੱਸ ਤਾਂ ਸਹੀ।
ਮੇਰੀ ਗੱਲ ਸੁਣ ਪ੍ਰੀਤ, ਇੱਕ ਮੁੰਡੇ ਨੂੰ ਨਾ ਤੂੰ ਜਾਲ 'ਚ ਫਸਾਉਣਾ ਹੈ।
ਜਾਲ 'ਚ ਫਸਾਉਣਾ?
ਹਾਂ ਪ੍ਰੀਤ, ਬਸ ਉਹਨੂੰ ਸਬਕ ਸਿਖਾਉਣਾ ਹੈ। ਜੇ ਇੱਕ ਵਾਰ ਉਹਨੂੰ ਸਬਕ ਸਿਖਾਤਾ ਨਾ, ਸੱਚੀ ਮੇਰੇ ਦਿਲ ਦੀ ਤਮੰਨਾ ਪੂਰੀ ਹੋ ਜੂਗੀ। ਭੈਣ ਬਣ ਕੇ ਮੇਰਾ ਕੰਮ ਕਰ ਦੇ।
ਕੋਈ ਗੱਲ ਨਹੀਂ, ਤੇਰਾ ਇਹ ਕੰਮ ਹੋਇਆ ਲੈ।
ਚੱਲ ਮੇਰੀ ਗੱਲ ਸੁਣ, ਤੈਨੂੰ ਸਾਰੀ ਕਹਾਣੀ ਨਾ ਮੈਂ ਆਪਣੇ ਘਰ ਦੱਸੂਗੀ। ਦੇਖ ਇੱਥੇ ਤਾਂ ਸਾਰੀ ਗੱਲ ਦੱਸੀ ਵੀ ਨਹੀਂ ਨਾ ਜਾਣੀ, ਤੂੰ ਮੇਰੇ ਘਰ ਆ ਜੀ, ਸ਼ਿਵ ਮੰਦਰ ਕੋਲ ਮੇਰਾ ਘਰ ਹੈ।
ਹਾਂ ਠੀਕ ਆ।
ਠੀਕ ਹੈ, ਬਾਕੀ ਤੂੰ ਮੈਨੂੰ ਆਪਦਾ ਨੰਬਰ ਦੇ।
ਹਾਂ ਲਿਆ ਮੈਂ ਕਰਦਾ ਨੋਟ।
ਹਾਂ ਨੋਟ ਕਰ ਦੇ।
ਲੈ ਤੇ ਮੈਂ ਸ਼ਾਮ ਨੂੰ ਆਵਾਂਗੀ।
ਹਾਂ ਹਾਂ ਠੀਕ ਹੈ,
ਹਾਂ ਚੱਲ ਠੀਕ ਆ, ਫਿਰ ਮਿਲਦੇ ਆ ਆਪਾਂ ਸ਼ਾਮ ਨੂੰ।
ਹਾਂ ਜਲਦੀ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਪੱਕਾ। ਠੀਕ ਆ।
ਪ੍ਰੀਤ ਤਾਂ ਹਜੇ ਤੱਕ ਵੀ ਨਹੀਂ ਆਈ, ਫੋਨ ਕਰਾਂ ਕਿ ਨਾ? ਚੱਲ ਟਾਈਮ ਲੱਗ ਗਿਆ ਹੋਣਾ, ਵੇਟ ਕਰਦੇ ਆ ਥੋੜਾ ਟਾਈਮ। ਆ ਜਾ ਆ ਜਾ ਪ੍ਰੀਤ, ਲੰਘਿਆ।
ਕੀ ਗੱਲ, ਟਾਈਮ ਹੀ ਬਹੁਤ ਲਾਤਾ?
ਉਹ ਬਸ ਥੋੜਾ ਜਿਹਾ ਘਰੇ ਕੰਮ ਸੀਗਾ ਨਾ। ਹਾਂ, ਹੁਣ ਦੱਸ ਮੈਨੂੰ।
ਮੇਰੀ ਗੱਲ ਸੁਣ, ਸਾਰਾ ਆਤਾ ਪਤਾ ਤਾਂ ਤੈਨੂੰ ਪਤਾ ਲੱਗ ਹੀ ਗਿਆ ਹਨਾ?
ਹਾਂ।
ਉਹ ਕਿੱਥੇ ਰਹਿੰਦਾ ਹੈ?
ਉਹ ਤਾਂ ਮੈਨੂੰ ਤੂੰ ਦੱਸ ਹੀ ਦਿੱਤਾ ਸੀ। ਹੁਣ ਤੂੰ ਮੈਨੂੰ ਐ ਦੱਸ, ਉਹ ਪਲਾਨ ਕਰਨਾ ਕਦੋਂ ਆ ਤੇ ਕਿਹੜੇ ਹਿਸਾਬ ਨਾਲ ਕਰਨਾ ਹੈ?
ਮੇਰੀ ਗੱਲ ਸੁਣ ਪ੍ਰੀਤ, ਇਹ ਨਾ ਸਾਵਧਾਨੀ ਵਾਲਾ ਕੰਮ ਆ, ਪੂਰਾ ਧਿਆਨ ਨਾਲ ਕਰਨਾ, ਚੌਕਸੀ ਨਾਲ, ਠੀਕ ਹੈ? ਕਰਨਾ ਕੀ ਹੈ ਇਹ ਤੈਨੂੰ ਮੈਂ ਦੱਸ ਦਿੰਨੀ ਆ। ਬਸ ਤੂੰ ਇੱਕ ਡੋਲੂ ਲੈ ਕੇ ਨਾ ਬੰਟੀ ਦੇ ਘਰ ਦੇ ਗੇਟ ਮੂਹਰ ਦੀ ਲੰਘ ਜੀ ਤੇ ਉਹਦੀਆਂ ਨਜ਼ਰਾਂ 'ਚ ਨਜ਼ਰਾਂ ਪਾ ਲਈ। ਨਜ਼ਰਾਂ ਤੇਰੀਆਂ ਇੰਨੀਆਂ ਪਿਆਰ ਭਰੀਆਂ ਹੋਣੀਆਂ ਚਾਹੀਦੀਆਂ ਨੇ, ਬਸ ਇੰਨਾ ਪਿਆਰ ਜਤਾਈ ਕਿ ਉਹਨੂੰ ਤੇਰੇ ਬਿਨਾਂ ਕੁਝ ਵੀ ਨਾ ਦਿਖੇ।
ਤੂੰ ਨਾ ਫਿਕਰ ਨਾ ਕਰ, ਇਹ ਮੇਰਾ ਕੰਮ ਆ, ਮੈਂ ਆਪ ਹੀ ਕਰ ਦੇਣਾ ਔਰ ਮੈਨੂੰ ਪਤਾ ਹੈ ਮੈਂ ਕਿਹੜੇ ਤਰੀਕੇ ਨਾਲ ਕਰਨਾ ਹੈ।
ਠੀਕ ਹੈ ਪ੍ਰੀਤ, ਮੈਂ ਇਹ ਗੱਲ ਨਾ ਦਾਅਵੇ ਨਾਲ ਕਹਿ ਸਕਦੀ ਹਾਂ, ਉਹ ਤੇਰੇ ਮਗਰ ਜ਼ਰੂਰ ਆਊਗਾ। ਬਸ ਤੂੰ ਇੱਕ ਵਾਰ ਇਹ ਪਲਾਨ ਖੇਡ ਦੇ।
ਚੱਲ ਠੀਕ ਆ, ਫਿਰ ਮੈਂ ਚੱਲਦੀ ਆ।
ਠੀਕ ਹੈ, ਧਿਆਨ ਨਾਲ ਕਰੀਂ ਕੰਮ, ਠੀਕ ਹੈ?
ਮਾਂ, ਤੂੰ ਜਮਾ ਟੈਨਸ਼ਨ ਨਾ ਲੈ, ਮੇਰੇ ਤੇ ਛੱਡ ਦੇ ਸਾਰੀ ਗੇਮ।
ਲੈ ਵੀ ਅਮਨ, ਜੋ ਤੂੰ ਚਾਹੁੰਦੀ ਸੀ ਨਾ ਹੁਣ ਉਹੀ ਹੋਊਗਾ। ਹੁਣ ਦੇਖੀ ਬੰਟੀ, ਤੇਰਾ ਮੈਂ ਕੀ ਹਸ਼ਰ ਕਰਦੀ ਆ। ਤੂੰ ਆਪਦੇ ਆਪ ਨੂੰ ਜ਼ਿਆਦਾ ਚੁਸਤ ਸਮਝਦਾ ਨਾ, ਹੁਣ ਦੇਖੀ, ਹੁਣ ਦੇਖੀ ਮੈਂ ਤੇਰੀਆਂ ਕਿਵੇਂ ਛਾਲਾਂ ਚੁਕਾਉਣੀ ਆ। ਬਸ ਆਹੀ ਪਲੈਨਿੰਗ ਸੀ ਸਾਡੀ ਤੈਨੂੰ ਸਬਕ ਸਿਖਾਉਣ ਦੀ।
ਧੋਖੇਬਾਜ਼ ਜਨਾਨੀਆਂ, ਮੈਨੂੰ ਸਬਕ ਸਿਖਾਉਂਗੀਆਂ ਤੁਸੀਂ? ਲਾਲੀ ਤੂੰ?
ਹਾਂ ਮੈਂ।
ਉਹ ਤੂੰ ਤਾਂ ਮਰ ਗਿਆ ਸੀਗਾ।
ਓਏ ਤਾਂ ਤੇਰਾ ਭੁਲੇਖਾ ਸੀ।
ਉਹ ਤੂੰ ਕਿਵੇਂ ਬਚ ਗਿਆ?
ਮੈਂ
ਉਹ ਤਾਂ ਹਜੇ ਤੱਕ ਵੀ ਨਹੀਂ ਆਇਆ। ਚਲਾ ਗਿਆ। ਆ ਜਾ, ਆ ਜਾ ਲਾਲੀ, ਐਨੀ ਵੇਟ, ਐਨੀ ਵੇਟ ਕਰਾਉਂਦਾ ਹੁੰਦਾ ਕੋਈ ਭਲਾ?
ਉਹ ਯਾਰ ਦੱਸ ਕੀ ਕਰਾਂ, ਘਰੇ ਕੰਮ ਹੀ ਵਾਲੇ ਹੋਣੇ। ਹਾਂਜੀ ਦੱਸੋ, ਕਿਵੇਂ ਪੁਲ ਤੇ ਬੁਲਾ ਲਿਆ ਅੱਜ ਫਿਰ?
ਅੱਜ ਮੈਂ ਸੋਚਿਆ ਤੁਹਾਨੂੰ ਕੋਈ ਸਰਪ੍ਰਾਈਜ਼ ਹੀ ਦੇ ਦਾਂ।
ਜਲਦੀ ਦੱਸ ਮੇਰੀ ਜਾਨ, ਮੇਰੇ ਤੋਂ ਤਾਂ ਰਿਹਾ ਨਹੀਂ ਜਾ ਰਿਹਾ।
ਅੱਛਾ, ਇੱਕ ਨਾ ਤੁਸੀਂ ਕਾਹਲੀ ਬਹੁਤ ਕਰਦੇ ਹੋ।
ਹਾਂ।
ਕੋਈ ਗੱਲ ਨਹੀਂ, ਮਾੜਾ ਜਿਹਾ ਤੁਸੀਂ ਸਬਰ ਵੀ ਰੱਖਿਆ ਕਰੋ ਨਾ।
ਜਦੋਂ ਸਾਹਮਣੇ ਇੰਨੀ ਸੋਹਣੀ ਚੀਜ਼ ਹੋਵੇ ਨਾ ਤਾਂ ਰਿਹਾ ਨਹੀਂ ਜਾਂਦਾ।
ਅੱਛਾ ਚਲੋ ਕੋਈ ਨਾ, ਬਹੁਤ ਜਲਦੀ ਤੁਹਾਨੂੰ ਸਰਪ੍ਰਾਈਜ਼ ਮਿਲਣ ਵਾਲਾ ਹੀ ਹੈ।
ਦੱਸ ਦੇ ਮੇਰੀ ਜਾਨ, ਮੈਥੋਂ ਸਬਰ ਨਹੀਂ ਹੋ ਰਿਹਾ।
ਬਾਲਾ ਰਾਹ ਦਾ ਰੋੜਾ ਬਣਦਾ ਸੀਗਾ, ਹੁਣ ਤਾਂ ਨਹੀਂ ਫਿਕਰ ਕਿਸੇ ਗੱਲ ਦੀ।
ਨਾ ਨਾ ਮੇਰੀ ਜਾਨ, ਤੁਸੀਂ ਮੇਰੇ ਲਈ ਇੰਨਾ ਕੀਤਾ ਨਾ, ਇੰਨੇ ਹੀ ਕਾਫੀ ਹੈ। ਚੱਲ ਆ ਜਾ ਫਿਰ।
ਹੈਲੋ, ਕੌਣ ਬਈ? ਹੈਲੋ ਲਾਲੀ ਯਾਰ, ਕਿਵੇਂ ਬਈ, ਤੂੰ ਠੀਕ ਆ?
ਹਾਂ ਬਾਈ।
ਕੀ ਗੱਲ ਹੋ?
ਠੀਕ ਆ। ਮੈਂ ਐਵੇਂ ਬਚਿਆ ਸੀ, ਪਰ ਹੁਣ ਤੂੰ ਨਹੀਂ ਬਚਦਾ।
ਉਹ ਲਾਲੀ, ਇਹ ਤੇਰਾ ਭੁਲੇਖਾ ਹੀ ਹੈ, ਪਰ ਹੁਣ ਤੂੰ ਨਹੀਂ ਬਚਦਾ।
ਬੰਟੀ, ਛੱਡ।
ਮੇਰੀ ਜ਼ਿੰਦਗੀ ਨਾਲ ਖੇਡਣਾ ਚਾਹੁੰਦਾ ਸੀ, ਤੈਨੂੰ ਤਾਂ ਐ ਸੀ ਮੈਂ ਮਰ ਗਿਆ, ਪਰ ਲਾਲੀ ਨੂੰ ਮਾਰਨਾ ਇੰਨਾ ਸੌਖਾ ਨਹੀਂ।